ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel knitting and stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਇਹ ਵਾਈਟ ਰੰਗ ਦੀ ਸਕੀਵੀ ਬਣਾ ਕੇ ਤਿਆਰ ਕੀਤੀ ਹੋਈ ਹੈ। ਇਹ ਸਕੀਵੀ ਆਪਾਂ ਬਟਨ ਪੱਟੀ ਵਾਲੀ ਬਣਾਈ ਹੋਈ ਹੈ। ਬਾਰਡਰ ਬਣਾਉਣ ਤੋਂ ਬਾਅਦ ਉੱਪਰ ਆਪਾਂ ਇਹ ਬਟਨ ਪੱਟੀ ਬਣਾਈ ਹੋਈ ਹੈ ਤੇ ਵੀ ਸ਼ੇਪ ਗਲਾ ਬਣਾਇਆ ਹੋਇਆ ਉੱਪਰੋਂ, ਤੇ ਬਾਹਾਂ ਵਾਲੀ ਸਕੀਵੀ ਇਹ ਬਣਾ ਕੇ ਤਿਆਰ ਕੀਤੀ ਹੋਈ ਹੈ। ਤੇ ਇਹ ਇਸ ਸਕੀਵੀ ਦਾ ਨਾਪ ਹੈ ਸਤਾਰਾਂ ਕਮਰ, ਬਾਈ ਹਿੱਪ, ਇੱਕੀ ਉੱਪਰੋਂ ਛਾਤੀ ਦਾ ਨਾਪ ਹੈ। ਤੇ ਇਸ ਨਾਪ ਦੀ ਇਹ ਸਕੀਵੀ ਬਣਾ ਕੇ ਤਿਆਰ ਕੀਤੀ ਹੋਈ ਹੈ। ਤੇ ਇਹਦੇ ਬਾਰਡਰ ਦੇ ਆਪਾਂ ਲਏ ਹੋਏ ਆ ਪੰਜਾਹ ਜੋਟੇ ਬਾਰਡਰ ਦੇ ਲਏ ਹੋਏ ਆ, ਉੱਪਰੋਂ ਪਚਵੰਜਾ ਜੋਟਿਆਂ ਤੇ ਇਹ ਸਕੀਵੀ ਜਿਹੜੀ ਹੈ ਬਣਾਈ ਹੋਈ ਹੈ। ਇਹ ਥੋੜੀ ਬਰੀਕ ਉੱਨ ਨਾਲ ਬਣਾਈ ਹੋਈ ਹੈ, ਇਸ ਲਈ ਆਪਾਂ ਜੋਟੇ ਥੋੜੇ ਵੱਧ ਪਾਏ ਹੋਏ ਆ। ਤੇ ਇਸ ਸਕੀਵੀ ਦੇ ਉੱਪਰ ਜਿਹੜਾ ਡਿਜ਼ਾਈਨ ਬਣਾਇਆ ਹੋਇਆ, ਅੱਜ ਦੀ ਵੀਡੀਓ ਵਿੱਚ ਮੈਂ ਇਸ ਡਿਜ਼ਾਈਨ ਬਾਰੇ ਦੱਸ ਰਹੀ ਹਾਂ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਹਾਂਜੀ, ਡਿਜ਼ਾਈਨ ਬਣਾਉਣਾ ਆਪਾਂ ਸ਼ੁਰੂ ਕਰਦੇ ਹਾਂ। ਸਿੱਧੀ ਸਿਲਾਈ ਤੋਂ ਆਪਾਂ ਇਹ ਡਿਜ਼ਾਈਨ ਸ਼ੁਰੂ ਕਰਾਂਗੇ। ਸਿੱਧੀ ਸਿਲਾਈ ਤੋਂ ਡਿਜ਼ਾਈਨ ਸ਼ੁਰੂ ਕਰਾਂਗੇ। ਇੱਕ ਕੁੰਡਾ ਉਤਾਰ ਕੇ ਪੰਜ ਕੁੰਡੇ ਉਲਟੇ ਬਣਾਵਾਂਗੇ। ਆ ਦੇਖੋ ਜੀ, ਪੰਜ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ ਤੇ ਇਸ ਤੋਂ ਅਗਲੇ ਕੁੰਡੇ ਤੇ ਇੱਕ ਕੁੰਡੇ ਤੋਂ ਆਪਾਂ ਤਿੰਨ ਕੁੰਡੇ ਬਣਾਵਾਂਗੇ। ਆ ਦੇਖੋ ਜੀ, ਪੰਜ ਕੁੰਡੇ ਉਲਟੇ, ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਵਾਂਗੇ ਤੇ ਉਸ ਤੋਂ ਅਗਲੇ ਚਾਰ ਕੁੰਡੇ ਫਿਰ ਸਿੱਧੇ ਬਣਾਵਾਂਗੇ। ਧਾਗਾ ਪਿੱਛੇ ਰੱਖਾਂਗੇ, ਚਾਰ ਕੁੰਡੇ ਸਿੱਧੇ ਤੇ ਉਸ ਤੋਂ ਅਗਲੇ ਛੇਵੇਂ ਕੁੰਡੇ ਨੂੰ ਆਪਾਂ ਫਿਰ ਸੇਮ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਵਾਂਗੇ। ਆ ਦੇਖੋ ਜੀ, ਇਹਨਾਂ ਛੇ ਕੁੰਡਿਆਂ ਤੇ ਆਪਾਂ ਡਿਜ਼ਾਈਨ ਬਣਾਉਣਾ ਤੇ ਵਿਚਾਲੇ ਆਪਾਂ ਚਾਰ ਕੁੰਡੇ ਉਲਟੇ ਰੱਖਾਂਗੇ। ਸਾਈਡਾਂ ਤੋਂ ਆਪਾਂ ਪੰਜ ਪੰਜ ਕੁੰਡੇ ਉਲਟੇ ਰੱਖੇ ਹੋਏ ਆ ਤੇ ਵਿਚਾਲੇ ਆਪਾਂ ਚਾਰ ਕੁੰਡੇ ਉਲਟੇ ਰੱਖਾਂਗੇ ਡਿਜ਼ਾਈਨ ਦੇ। ਛੇ ਕੁੰਡਿਆਂ ਤੇ ਆਪਾਂ ਡਿਜ਼ਾਈਨ ਬਣਾਵਾਂਗੇ ਤੇ ਇਸ ਡਿਜ਼ਾਈਨ ਨੂੰ ਆਪਾਂ ਬਾਅਦ ਵਿੱਚ ਬਦਲ ਬਦਲ ਕੇ ਬਣਾਵਾਂਗੇ। ਇਹਨਾਂ ਚਾਰ ਕੁੰਡਿਆਂ ਦੇ ਉੱਪਰ ਵੀ ਬਾਅਦ 'ਚ ਆਪਾਂ ਡਿਜ਼ਾਈਨ ਪਾਵਾਂਗੇ। ਆ ਦੇਖੋ ਜੀ, ਪੰਜ ਕੁੰਡੇ ਉਲਟੇ, ਛੇ ਕੁੰਡਿਆਂ ਤੇ ਇਹ ਡਿਜ਼ਾਈਨ ਬਣਾਇਆ ਆਪਾਂ, ਫਿਰ ਚਾਰ ਕੁੰਡੇ ਉਲਟੇ। ਇਸ ਤੋਂ ਅੱਗੇ ਫਿਰ ਆਪਾਂ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਵਾਂਗੇ ਤੇ ਚਾਰ ਕੁੰਡੇ ਸਿੱਧੇ ਬਣਾਵਾਂਗੇ।
ਫਿਰ ਇਸ ਇੱਕ ਕੁੰਡੇ ਤੋਂ ਆਪਾਂ ਫਿਰ ਤਿੰਨ ਕੁੰਡੇ ਬਣਾਵਾਂਗੇ। ਇਹ ਛੇ ਛੇ ਕੁੰਡਿਆਂ ਤੇ ਆਪਾਂ ਡਿਜ਼ਾਈਨ ਬਣਾਉਣਾ। ਲਾਸਟ ਤੇ ਪੰਜ ਕੁੰਡੇ ਉਲਟੇ, ਸਾਈਡਾਂ ਤੇ ਆਪਾਂ ਇਹ ਪੰਜ ਪੰਜ ਕੁੰਡੇ ਉਲਟੇ ਰੱਖਾਂਗੇ, ਵਿਚਾਲੇ ਚਾਰ ਚਾਰ ਕੁੰਡੇ ਉਲਟੇ ਰੱਖੇ ਹੋਏ ਆ। ਆ ਦੇਖੋ ਜੀ, ਲਾਸਟ ਤੇ ਪੰਜ ਕੁੰਡੇ ਉਲਟੇ। ਪੁੱਠੀ ਸਿਲਾਈ ਤੋਂ ਆਪਾਂ ਸਾਰੀ ਸਿਲਾਈ ਉਲਟਾ ਉਲਟਾ ਬੁਣਾਂਗੇ। ਜਿਹੜੇ ਇੱਕ ਕੁੰਡੇ ਤੋਂ ਆਪਾਂ ਤਿੰਨ ਕੁੰਡੇ ਬਣਾਏ ਸੀ, ਉਹਨਾਂ ਨੂੰ ਆਪਾਂ ਬਿਨਾਂ ਉਣੇ ਉਤਾਰ ਲਾਂਗੇ। ਬਾਕੀ ਸਾਰੀ ਸਿਲਾਈ ਧਾਗਾ ਅੱਗੇ ਰੱਖ ਕੇ ਉਲਟਾ ਉਲਟਾ ਬੁਣਾਂਗੇ। ਤਿੰਨ ਕੁੰਡੇ ਬਿਨਾਂ ਉਣੇ ਉਤਾਰ ਲਾਂਗੇ, ਬਾਕੀ ਕੁੰਡੇ ਉਲਟੇ ਉਲਟੇ ਉਣਾਂਗੇ। ਬਾਕੀ ਸਾਰੀ ਸਿਲਾਈ ਧਾਗਾ ਅੱਗੇ ਰੱਖ ਕੇ ਉਲਟਾ ਉਲਟਾ ਉਣਾਂਗੇ। ਜਿਹੜੇ ਇੱਕ ਕੁੰਡੇ ਤੋਂ ਆਪਾਂ ਤਿੰਨ ਤਿੰਨ ਕੁੰਡੇ ਬਣਾਏ ਹੋਏ ਆ, ਉਹਨਾਂ ਨੂੰ ਬਿਨਾਂ ਉਣੇ ਉਤਾਰ ਲਾਂਗੇ। ਹਾਂਜੀ, ਹੁਣ ਆਪਾਂ ਆ ਗਏ ਸਿੱਧੀ ਸਿਲਾਈ ਤੇ। ਸਿੱਧੀ ਸਿਲਾਈ ਫਿਰ ਆਪਾਂ ਇੱਕ ਕੁੰਡਾ ਉਤਾਰਾਂਗੇ, ਪੰਜ ਕੁੰਡੇ ਉਲਟੇ ਬਣਾਵਾਂਗੇ। ਧਾਗਾ ਪਿੱਛੇ ਕਰਾਂਗੇ, ਪੰਜ ਕੁੰਡੇ ਉਲਟੇ ਬਣਾ ਕੇ ਧਾਗਾ ਪਿੱਛੇ ਕਰਾਂਗੇ। ਇਹਨਾਂ ਤਿੰਨ ਕੁੰਡਿਆਂ ਨੂੰ ਆਪਾਂ ਅਗਲੇ ਦੋ ਕੁੰਡਿਆਂ ਨਾਲ ਇਸ ਤਰ੍ਹਾਂ ਬਦਲਾਂਗੇ। ਆ ਦੇਖੋ ਜੀ, ਸਿਲਾਈ ਇਸ ਤਰ੍ਹਾਂ ਪਾ ਕੇ ਇਹਨਾਂ ਤਿੰਨ ਕੁੰਡਿਆਂ ਨੂੰ ਦੋ ਕੁੰਡਿਆਂ ਨਾਲ ਬਦਲ ਲਵਾਂਗੇ ਤੇ ਦੋ ਕੁੰਡੇ ਜਿਹੜੇ ਆ ਉਹ ਪਹਿਲਾਂ ਬਣਾਵਾਂਗੇ ਧਾਗਾ ਪਿੱਛੇ ਰੱਖ ਕੇ, ਤੇ ਇਹਨਾਂ ਤਿੰਨ ਕੁੰਡਿਆਂ ਤੋਂ ਫਿਰ ਇੱਕ ਕੁੰਡਾ ਬਣਾ ਲਵਾਂਗੇ। ਆਹ ਦੇਖੋ ਜੀ, ਇਸ ਤੋਂ ਅੱਗੇ ਫਿਰ ਦੋ ਕੁੰਡਿਆਂ ਨਾਲ ਇਹਨਾਂ ਤਿੰਨ ਕੁੰਡਿਆਂ ਨੂੰ ਇਸ ਤਰ੍ਹਾਂ ਬਦਲਾਂਗੇ। ਆਹ ਦੇਖੋ ਜੀ, ਪਿਛਲੇ ਪਾਸੇ ਸਿਲਾਈ ਲਗਾ ਕੇ ਇਸ ਤਰ੍ਹਾਂ ਫਿਰ ਇਹ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ ਤੇ ਦੋ ਕੁੰਡੇ ਇਸ ਤਰ੍ਹਾਂ ਧਾਗਾ ਪਿੱਛੇ ਰੱਖ ਕੇ ਉਣ ਲਵਾਂਗੇ। ਆ ਦੇਖੋ ਜੀ, ਇਸ ਤੋਂ ਅੱਗੇ ਫਿਰ ਚਾਰ ਕੁੰਡੇ ਉਲਟੇ।
ਤਿੰਨ ਕੁੰਡਿਆਂ ਨੂੰ ਦੋ ਕੁੰਡਿਆਂ ਨਾਲ ਇਸ ਤਰ੍ਹਾਂ ਬਦਲਾਂਗੇ। ਆਹ ਦੇਖੋ ਜੀ, ਦੋ ਕੁੰਡੇ ਜਿਹੜੇ ਆ ਉਹ ਉਹਨਾਂ ਨੂੰ ਧਾਗਾ ਪਿੱਛੇ ਰੱਖ ਕੇ ਪਹਿਲਾਂ ਉਣਾਂਗੇ, ਫਿਰ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰ ਲਾਂਗੇ। ਦੋ ਕੁੰਡਿਆਂ ਤੋਂ ਦੋ ਕੁੰਡਿਆਂ ਨੂੰ ਇਹਨਾਂ ਤਿੰਨ ਕੁੰਡਿਆਂ ਨਾਲ ਇਸ ਤਰ੍ਹਾਂ ਬਦਲਾਂਗੇ। ਤਿੰਨ ਕੁੰਡਿਆਂ ਤੋਂ ਫਿਰ ਇੱਕ ਕੁੰਡਾ ਕਰਾਂਗੇ, ਬਾਅਦ ਵਿੱਚ ਇਹਨਾਂ ਦੋ ਕੁੰਡਿਆਂ ਨੂੰ ਵੀ ਧਾਗਾ ਪਿੱਛੇ ਰੱਖ ਕੇ ਉਣ ਲਵਾਂਗੇ। ਧਾਗਾ ਅੱਗੇ ਕਰਾਂਗੇ, ਪੰਜ ਕੁੰਡੇ ਉਲਟੇ ਬਣਾਵਾਂਗੇ। ਲਾਸਟ ਵਾਲਾ ਕੁੰਡਾ ਸਿੱਧਾ। ਆ ਦੇਖੋ ਜੀ, ਇਸ ਤੋਂ ਅੱਗੇ ਆਪਾਂ ਪੁੱਠੀ ਸਿਲਾਈ, ਸਾਰੀ ਸਿਲਾਈ ਧਾਗਾ ਅੱਗੇ ਰੱਖ ਕੇ ਉਣਾਂਗੇ, ਸਾਰੀ ਸਿਲਾਈ ਉਲਟਾ ਉਲਟਾ ਉਣ ਲਵਾਂਗੇ। ਹਾਂਜੀ, ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕੋਟੀ, ਸਵੈਟਰ, ਜੈਕਟ ਤੇ ਪਾ ਸਕਦੇ ਹੋ, ਬੱਚਿਆਂ ਦੀ ਕੋਟੀ ਤੇ ਪਾ ਸਕਦੇ ਹੋ। ਬਣਿਆ ਹੋਇਆ ਇਹ ਡਿਜ਼ਾਈਨ ਬਹੁਤ ਸੋਹਣਾ, ਬਹੁਤ ਹੀ ਪਿਆਰਾ ਲੱਗਦਾ ਹੈ। ਬਣਾਉਣਾ ਵੀ ਇਸ ਨੂੰ ਬਿਲਕੁਲ ਆਸਾਨ ਹੈ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ। ਸਿੱਧੀ ਸਿਲਾਈ ਆਪਾਂ ਇੱਕ ਕੁੰਡਾ ਉਤਾਰ ਕੇ ਪੰਜ ਕੁੰਡੇ ਸੇਮ ਉਸੇ ਤਰ੍ਹਾਂ ਹੀ ਆਪਾਂ ਉਲਟੇ ਬਣਾਵਾਂਗੇ। ਆ ਦੇਖੋ ਜੀ, ਇਸ ਤੋਂ ਅੱਗੇ ਆਪਾਂ ਦੋ ਕੁੰਡੇ ਪਹਿਲਾਂ ਸਿੱਧੇ ਬਣਾਵਾਂਗੇ ਧਾਗਾ ਪਿੱਛੇ ਰੱਖ ਕੇ, ਤੇ ਜਿਹੜਾ ਤੀਜਾ ਕੁੰਡਾ ਆ ਦੇਖੋ ਜੀ, ਇੱਥੇ ਆਪਾਂ ਫਿਰ ਤਿੰਨ, ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਵਾਂਗੇ। ਉਸ ਤੋਂ ਅਗਲੇ ਕੁੰਡੇ ਤੇ ਫਿਰ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਵਾਂਗੇ ਤੇ ਅਗਲੇ ਦੋ ਕੁੰਡੇ ਜਿਹੜੇ ਨੇ ਉਹਨਾਂ ਨੂੰ ਸਿੱਧੇ ਉਣਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਵਿਚਾਲੇ ਵਾਲੇ ਚਾਰ ਕੁੰਡੇ ਉਲਟੇ, ਧਾਗਾ ਅੱਗੇ ਰੱਖ ਕੇ ਚਾਰ ਕੁੰਡੇ, ਚਾਰ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ, ਫਿਰ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਵਾਂਗੇ। ਉਸ ਤੋਂ ਅਗਲੇ ਕੁੰਡੇ ਤੇ ਫਿਰ ਤਿੰਨ, ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਵਾਂਗੇ ਤੇ ਸਾਈਡਾਂ ਵਾਲੇ ਫਿਰ ਦੋ ਕੁੰਡੇ ਸਿੱਧੇ। ਆ ਦੇਖੋ ਜੀ, ਜਿਹੜੇ ਵਿਚਾਲੇ ਦੋ ਕੁੰਡੇ ਆ ਉਹਨਾਂ ਨੂੰ ਆਪਾਂ ਇੱਕ ਇੱਕ ਕੁੰਡੇ ਤੋਂ ਤਿੰਨ ਤਿੰਨ ਕੁੰਡੇ ਬਣਾਵਾਂਗੇ ਤੇ ਲਾਸਟ ਵਾਲੇ ਫਿਰ ਤਿੰਨ ਕੁੰਡੇ, ਲਾਸਟ ਵਾਲੇ ਪੰਜ ਕੁੰਡੇ ਉਲਟੇ। ਆ ਦੇਖੋ ਜੀ, ਜਿਹੜੇ ਛੇ ਕੁੰਡੇ ਸੀ ਉਹਨਾਂ ਨੂੰ ਆਪਾਂ ਪਹਿਲਾਂ ਸਾਈਡਾਂ ਤੇ ਵਲ ਪਾਏ ਸੀ, ਫਿਰ ਆਪਾਂ ਵਿਚਾਲੇ ਜਿਹੜੇ ਦੋ ਕੁੰਡੇ ਆ ਉਹਨਾਂ ਤੇ ਆਪਾਂ ਵਲ ਪਾ ਕੇ ਇੱਕ ਕੁੰਡੇ ਤੋਂ ਤਿੰਨ ਤਿੰਨ ਕੁੰਡੇ ਬਣਾਏ ਆ। ਪੁੱਠੀ ਸਿਲਾਈ ਤੋਂ ਸਾਰੀ ਸਿਲਾਈ ਉਲਟਾ ਉਲਟਾ ਬਣਾਵਾਂਗੇ। ਜਿਹੜੇ ਆਪਾਂ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਏ ਹੋਏ ਆ ਉਹਨਾਂ ਨੂੰ ਬਿਨਾਂ ਉਣੇ ਉਤਾਰ ਲਵਾਂਗੇ, ਬਾਕੀ ਕੁੰਡੇ ਜਿਹੜੇ ਆ ਉਹਨਾਂ ਨੂੰ ਆਪਾਂ ਉਲਟਾ ਉਲਟਾ ਉਣਾਂਗੇ। ਆ ਦੇਖੋ ਜੀ, ਜਿਹੜੇ ਆਪਾਂ ਇੱਕ ਇੱਕ ਕੁੰਡੇ ਤੋਂ ਤਿੰਨ ਤਿੰਨ ਕੁੰਡੇ ਬਣਾਏ ਆ ਉਹਨਾਂ ਨੂੰ ਬਿਨਾਂ ਉਣੇ ਉਤਾਰ ਲਾਂਗੇ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ। ਇੱਕ ਕੁੰਡਾ ਉਤਾਰ ਕੇ ਪੰਜ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਇਹਨਾਂ ਦੋ ਕੁੰਡਿਆਂ ਨਾਲ ਇਹਨਾਂ ਤਿੰਨ ਕੁੰਡੇ ਨੂੰ ਬਦਲ ਲਵਾਂਗੇ। ਆ ਦੇਖੋ ਜੀ, ਇਸ ਵਾਰ ਆਪਾਂ ਪਹਿਲਾਂ ਦੋ ਕੁੰਡੇ ਇਸ ਤਰ੍ਹਾਂ ਬਦਲਾਂਗੇ, ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਫਿਰ ਦੋ ਕੁੰਡੇ ਧਾਗਾ ਪਿੱਛੇ ਰੱਖ ਕੇ ਉਣਾਂਗੇ। ਇਸ ਤੋਂ ਅਗਲੇ ਤਿੰਨ ਕੁੰਡਿਆਂ ਨੂੰ ਆਹ ਵਾਲੇ ਦੋ ਕੁੰਡਿਆਂ ਨਾਲ ਆ ਦੇਖੋ ਜੀ ਇਸ ਤਰ੍ਹਾਂ ਉਣਾਂਗੇ, ਬਦਲਾਂਗੇ। ਫਿਰ ਦੋ ਕੁੰਡੇ ਪਹਿਲਾਂ ਉਣਾਂਗੇ ਤੇ ਤੀਜੇ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਧਾਗਾ ਅੱਗੇ ਰੱਖਾਂਗੇ, ਚਾਰ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਦੋ ਕੁੰਡਿਆਂ ਨੂੰ ਇਹਨਾਂ ਤਿੰਨ ਕੁੰਡਿਆਂ ਨਾਲ ਬਦਲ ਲਵਾਂਗੇ। ਆ ਦੇਖੋ ਜੀ, ਆ ਦੇਖੋ ਜੀ, ਇਸ ਤਰ੍ਹਾਂ ਸਿਲਾਈ ਲੰਘਾਵਾਂਗੇ। ਪਹਿਲਾਂ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਫਿਰ ਦੋ ਕੁੰਡੇ ਉਣਾਂਗੇ, ਇਸ ਤੋਂ ਅੱਗੇ ਫਿਰ ਤਿੰਨ ਕੁੰਡੇ ਇਹਨਾਂ ਦੋ ਕੁੰਡਿਆਂ ਨਾਲ ਬਦਲ ਲਵਾਂਗੇ। ਫਰੰਟ ਵਾਲੀ ਸਾਈਡ ਤੋਂ ਤਿੰਨ ਕੁੰਡੇ ਇਸ ਤਰ੍ਹਾਂ ਸਿਲਾਈ ਤੇ ਚੜ੍ਹਾ ਕੇ ਦੋ ਕੁੰਡੇ ਪਹਿਲਾਂ ਉਣਾਂਗੇ, ਧਾਗਾ ਪਿੱਛੇ ਰੱਖ ਕੇ, ਤੇ ਫਿਰ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਧਾਗਾ ਅੱਗੇ ਰੱਖ ਕੇ ਲਾਸਟ ਵਾਲੇ ਪੰਜ ਕੁੰਡੇ ਉਲਟੇ। ਹਾਂਜੀ, ਇਹਨਾਂ ਛੇ ਕੁੰਡਿਆਂ ਤੇ ਆਪਾਂ ਡਿਜ਼ਾਈਨ ਬਣਾਇਆ ਹੋਇਆ। ਆ ਦੇਖੋ ਜੀ, ਤੇ ਇਸ ਡਿਜ਼ਾਈਨ ਨੂੰ ਹੁਣ ਆਪਾਂ ਬਦਲਾਂਗੇ। ਪੁੱਠੀ ਸਿਲਾਈ ਤੋਂ ਸਾਰੀ ਸਿਲਾਈ ਉਲਟਾ ਉਲਟਾ ਉਣਾਂਗੇ, ਧਾਗਾ ਅੱਗੇ ਰੱਖ ਕੇ ਸਾਰੀ ਸਿਲਾਈ ਉਲਟਾ ਉਲਟਾ ਉਣ ਕੇ ਕੰਪਲੀਟ ਕਰ ਲਾਂਗੇ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ। ਸਿੱਧੀ ਸਿਲਾਈ ਇੱਕ ਕੁੰਡਾ ਉਤਾਰਾਂਗੇ ਤੇ ਇਸ ਤੋਂ ਅੱਗੇ ਆਪਾਂ ਪਹਿਲਾਂ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਵਾਂਗੇ। ਆ ਦੇਖੋ ਜੀ, ਇੱਕ ਕੁੰਡੇ ਤੋਂ ਆਪਾਂ ਤਿੰਨ ਕੁੰਡੇ ਬਣਾਵਾਂਗੇ। ਇੱਕ ਕੁੰਡਾ ਉਤਾਰ ਕੇ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਵਾਂਗੇ, ਫਿਰ ਧਾਗਾ ਪਿੱਛੇ ਰੱਖ ਕੇ ਚਾਰ ਕੁੰਡੇ ਸਿੱਧੇ ਬਣਾਵਾਂਗੇ।
ਚਾਰ ਕੁੰਡੇ ਸਿੱਧੇ ਬਣਾਉਣ ਤੋਂ ਬਾਅਦ ਉਸ ਤੋਂ ਅੱਗੇ ਆਪਾਂ ਛੇਵੇਂ ਕੁੰਡੇ ਤੇ ਫਿਰ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਵਾਂਗੇ। ਆਹ ਦੇਖੋ ਜੀ, ਇਸ ਤੋਂ ਅੱਗੇ ਚਾਰ ਕੁੰਡੇ ਉਲਟੇ ਬਣਾਵਾਂਗੇ। ਇਸ ਡਿਜ਼ਾਈਨ ਨੂੰ ਆਪਾਂ ਸੇਮ ਉਸੇ ਤਰ੍ਹਾਂ ਹੀ ਬਣਾਉਣਾ ਹੈ, ਬਸ ਇਹਨਾਂ ਨੂੰ ਆਪਾਂ ਬਦਲ ਲੈਣਾ। ਆਹ ਦੇਖੋ ਜੀ, ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਵਾਂਗੇ, ਫਿਰ ਚਾਰ ਕੁੰਡੇ ਸਿੱਧੇ ਬਣਾਵਾਂਗੇ, ਫਿਰ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਵਾਂਗੇ। ਆਹ ਦੇਖੋ ਜੀ, ਇੱਥੇ ਆਪਾਂ ਸ਼ੁਰੂ 'ਚ ਡਿਜ਼ਾਈਨ ਪਾ ਰਹੇ ਹਾਂ ਜਿਹੜੇ ਆਪਾਂ ਉਲਟੇ ਕੁੰਡੇ ਰੱਖੇ ਸੀ, ਤੇ ਇਸ ਦੇ ਵਿਚਾਲੇ ਉਲਟੇ ਕੁੰਡੇ ਜਿਹੜੇ ਚਾਰ ਚਾਰ ਆਪਾਂ ਬਣਾਉਂਦੇ ਆ ਉਹ ਇਸ ਡਿਜ਼ਾਈਨ ਤੇ ਆ ਜਾਣਗੇ ਵਿਚਾਲੇ। ਹਾਂਜੀ, ਇੱਥੇ ਆਪਾਂ ਹੁਣ ਚਾਰ ਕੁੰਡੇ ਉਲਟੇ ਬਣਾਵਾਂਗੇ। ਡਿਜ਼ਾਈਨ ਸੇਮ ਉਸੇ ਤਰ੍ਹਾਂ ਹੀ ਬਣਾਵਾਂਗੇ, ਜਿਹੜੇ ਉਲਟੇ ਕੁੰਡੇ ਸੀ ਉਹਨਾਂ ਤੇ ਹੁਣ ਆਪਾਂ ਇਹ ਡਿਜ਼ਾਈਨ ਪਾ ਰਹੇ ਹਾਂ, ਸ਼ੁਰੂ 'ਚ ਜਿਹੜੇ ਉਲਟੇ ਬਣਾਏ ਸੀ। ਆ ਦੇਖੋ ਜੀ, ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਵਾਂਗੇ, ਵਿਚਾਲੇ ਆਪਾਂ ਚਾਰ ਕੁੰਡੇ ਸਿੱਧੇ ਰੱਖਾਂਗੇ, ਫਿਰ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਵਾਂਗੇ, ਲਾਸਟ ਵਾਲਾ ਕੁੰਡਾ ਸਿੱਧਾ। ਆ ਦੇਖੋ ਜੀ, ਇਹ ਪੰਜ ਪੰਜ ਕੁੰਡੇ ਆਪਾਂ ਸਾਈਡਾਂ ਤੋਂ ਉਲਟੇ ਰੱਖੇ ਸੀ, ਇਸ ਲਈ ਕਿਉਂਕਿ ਆਪਾਂ ਇਹ ਡਿਜ਼ਾਈਨ ਜਿਹੜਾ ਉਹ ਬਦਲ ਕੇ ਇਹਨਾਂ ਤੇ ਬਣਾਉਣਾ ਹੈ ਜਿਹੜੇ ਆਪਾਂ ਉਲਟੇ ਕੁੰਡੇ ਆ। ਆ ਦੇਖੋ ਜੀ, ਜਿਹੜੇ ਆਪਾਂ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਏ ਸੀ ਉਹਨਾਂ ਨੂੰ ਬਿਨਾਂ ਉਣੇ ਉਤਾਰ ਲਾਂਗੇ ਪੁੱਠੀ ਸਿਲਾਈ ਤੋਂ। ਬਾਕੀ ਕੁੰਡਿਆਂ ਨੂੰ, ਸਾਰੇ ਕੁੰਡਿਆਂ ਨੂੰ ਉਲਟਾ ਉਲਟਾ ਉਣ ਕੇ ਕੰਪਲੀਟ ਕਰ ਲਾਂਗੇ। ਹਾਂਜੀ, ਹੁਣ ਆਪਾਂ ਆ ਗਏ ਸਿੱਧੀ ਸਿਲਾਈ ਤੇ ਸਿੱਧੀ ਸਿਲਾਈ ਤੋਂ ਆਪਾਂ ਇਹਨਾਂ ਤਿੰਨ ਕੁੰਡਿਆਂ ਨੂੰ ਅਗਲੇ ਦੋ ਕੁੰਡਿਆਂ ਨਾਲ ਬਦਲ ਲਵਾਂਗੇ। ਆਹ ਦੇਖੋ ਜੀ, ਫਰੰਟ ਵਾਲੀ ਸਾਈਡ ਤੋਂ ਸਿਲਾਈ ਲੰਘਾ ਕੇ ਇਸ ਤਰ੍ਹਾਂ ਪਹਿਲਾਂ ਤਿੰਨ ਕੁੰਡਿਆਂ ਨੂੰ ਇਹਨਾਂ ਦੋ ਕੁੰਡਿਆਂ ਨਾਲ ਬਦਲ ਲਾਂਗੇ। ਦੋ ਕੁੰਡੇ ਸਿੱਧੇ ਬਣਾਵਾਂਗੇ ਧਾਗਾ ਪਿੱਛੇ ਰੱਖ ਕੇ, ਫਿਰ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਇਸ ਤੋਂ ਅੱਗੇ ਦੋ ਕੁੰਡਿਆਂ ਨਾਲ ਇਹਨਾਂ ਤਿੰਨ ਕੁੰਡਿਆਂ ਨੂੰ ਬਦਲਾਂਗੇ ਬੈਕ ਸਾਈਡ ਤੋਂ ਸਿਲਾਈ ਲੰਘਾ ਕੇ ਇਸ ਤਰ੍ਹਾਂ। ਆਹ ਦੇਖੋ ਜੀ, ਤੇ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਫਿਰ ਦੋ ਕੁੰਡੇ ਜਿਹੜੇ ਆ ਉਹਨਾਂ ਨੂੰ ਵੀ ਇਸ ਤਰ੍ਹਾਂ ਧਾਗਾ ਪਿੱਛੇ ਰੱਖ ਕੇ ਉਣਾਂਗੇ। ਇਸ ਤੋਂ ਅੱਗੇ ਚਾਰ ਕੁੰਡੇ ਉਲਟੇ। ਜਿਹੜੇ ਛੇ ਕੁੰਡਿਆਂ ਤੇ ਆਪਾਂ ਪਹਿਲਾਂ ਡਿਜ਼ਾਈਨ ਬਣਾਇਆ ਸੀ, ਉਹਨਾਂ ਤੇ ਆਪਾਂ ਹੁਣ ਉਲਟੇ ਕੁੰਡੇ ਰੱਖੇ ਹੋਏ ਆ। ਆ ਦੇਖੋ ਜੀ, ਇਹਨਾਂ ਦੋ ਕੁੰਡਿਆਂ ਨਾਲ ਤਿੰਨ ਕੁੰਡਿਆਂ ਨੂੰ ਇਸ ਤਰ੍ਹਾਂ ਬਦਲਾਂਗੇ। ਦੋ ਕੁੰਡੇ ਸਿੱਧੇ, ਫਿਰ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਅਗਲੇ ਦੋ ਕੁੰਡਿਆਂ ਨਾਲ ਇਹਨਾਂ ਤਿੰਨ ਕੁੰਡਿਆਂ ਨੂੰ ਇਸ ਤਰ੍ਹਾਂ ਬਦਲ ਲਵਾਂਗੇ। ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਦੋ ਕੁੰਡੇ ਸਿੱਧੇ। ਆ ਦੇਖੋ ਜੀ, ਇਸ ਤੋਂ ਅੱਗੇ ਚਾਰ ਕੁੰਡੇ ਉਲਟੇ। ਧਾਗਾ ਪਿੱਛੇ ਰੱਖਾਂਗੇ, ਤਿੰਨ ਕੁੰਡਿਆਂ ਨੂੰ ਦੋ ਕੁੰਡਿਆਂ ਨਾਲ ਇਸ ਤਰ੍ਹਾਂ ਬਦਲ ਲਵਾਂਗੇ। ਤਾਂ ਸਿਲਾਈ ਅਗਲੇ ਪਾਸੇ ਦੀ ਸਿਲਾਈ ਲਗਾ ਕੇ ਆ ਦੇਖੋ ਜੀ, ਇਹਨਾਂ ਦੋ ਕੁੰਡਿਆਂ ਨਾਲ ਤਿੰਨ ਕੁੰਡਿਆਂ ਨੂੰ ਬਦਲ ਲਵਾਂਗੇ। ਦੋ ਕੁੰਡੇ ਸਿੱਧੇ ਉਣਾਂਗੇ, ਫਿਰ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਇਸ ਤੋਂ ਅਗਲੇ ਦੋ ਕੁੰਡਿਆਂ ਨਾਲ ਅਗਲੇ ਤਿੰਨ ਕੁੰਡਿਆਂ ਨੂੰ ਬਦਲ ਲਵਾਂਗੇ। ਇਹਨਾਂ ਛੇ ਛੇ ਕੁੰਡਿਆਂ ਦੇ ਉੱਪਰ ਡਿਜ਼ਾਈਨ ਬਣਾਉਣਾ ਆਪਾਂ, ਬਾਕੀ ਵਿਚਾਲੇ ਆਪਣੇ ਚਾਰ ਚਾਰ ਕੁੰਡੇ ਰਹਿ ਜਾਣਗੇ। ਦੋ ਕੁੰਡੇ ਸਿੱਧੇ ਤੇ ਬਾਕੀ ਲਾਸਟ ਵਾਲਾ ਕੁੰਡਾ ਵੀ ਸਿੱਧਾ। ਹਾਂਜੀ, ਪੁੱਠੀ ਸਿਲਾਈ ਤੋਂ ਸਾਰੀ ਸਿਲਾਈ ਉਲਟਾ ਉਲਟਾ ਉਣਾਂਗੇ। ਪੁੱਠੀ ਸਿਲਾਈ ਤੋਂ ਸਾਰੀ ਸਿਲਾਈ ਉਲਟਾ ਉਲਟਾ ਉਣ ਕੇ ਕੰਪਲੀਟ ਕਰਾਂਗੇ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ ਤੇ। ਸਿੱਧੀ ਸਿਲਾਈ ਇੱਕ ਕੁੰਡਾ ਉਤਾਰ ਕੇ ਦੋ ਕੁੰਡੇ ਸਿੱਧੇ, ਆ ਦੇਖੋ ਜੀ, ਤੇ ਤੀਜੇ ਕੁੰਡੇ ਤੋਂ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਵਾਂਗੇ, ਆ ਦੇਖੋ ਜੀ। ਫਿਰ ਉਸ ਤੋਂ ਅਗਲੇ ਕੁੰਡੇ ਤੇ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਵਾਂਗੇ, ਦੋ ਕੁੰਡੇ ਸਿੱਧੇ, ਆ ਦੇਖੋ ਜੀ। ਧਾਗਾ ਅੱਗੇ ਕਰਾਂਗੇ, ਚਾਰ ਚਾਰ ਕੁੰਡੇ ਉਲਟੇ, ਚਾਰ ਕੁੰਡੇ ਉਲਟੇ।
ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ, ਤੀਜੇ ਕੁੰਡੇ ਤੋਂ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਵਾਂਗੇ, ਫਿਰ ਉਸ ਤੋਂ ਅਗਲੇ ਕੁੰਡੇ ਤੋਂ ਵੀ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਵਾਂਗੇ, ਫਿਰ ਦੋ ਕੁੰਡੇ ਸਿੱਧੇ, ਚਾਰ ਕੁੰਡੇ ਉਲਟੇ, ਇੱਕ ਦੋ ਕੁੰਡੇ ਸਿੱਧੇ, ਤੀਜੇ ਕੁੰਡੇ ਤੋਂ ਫਿਰ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਵਾਂਗੇ ਤੇ ਉਸ ਤੋਂ ਅਗਲੇ ਕੁੰਡੇ ਤੋਂ ਵੀ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਵਾਂਗੇ, ਫਿਰ ਦੋ ਕੁੰਡੇ ਸਿੱਧੇ, ਲਾਸਟ ਵਾਲਾ ਕੁੰਡਾ ਵੀ ਸਿੱਧਾ। ਆਹ ਦੇਖੋ ਜੀ, ਸੇਮ ਉਸੇ ਤਰ੍ਹਾਂ ਹੀ ਆਪਾਂ ਰਿਪੀਟ ਕਰ ਰਹੇ ਹਾਂ ਡਿਜ਼ਾਈਨ। ਪੁੱਠੀ ਸਿਲਾਈ ਤੋਂ ਸਾਰੀ ਸਿਲਾਈ ਉਲਟਾ ਉਲਟਾ ਬੁਣਨਾ। ਜਿਹੜੇ ਕੁੰਡੇ ਆਪਾਂ ਇੱਕ ਇੱਕ ਕੁੰਡੇ ਤੋਂ ਤਿੰਨ ਤਿੰਨ ਕੁੰਡੇ ਬਣਾਏ ਹੋਏ ਆ, ਉਹਨਾਂ ਨੂੰ ਆਪਾਂ ਬਿਨਾਂ ਉਣੇ ਉਤਾਰਨਾ, ਬਾਕੀ ਕੁੰਡੇ ਉਲਟੇ ਉਲਟੇ ਬਣਾਵਾਂਗੇ। ਹਾਂਜੀ, ਹੁਣ ਆਪਾਂ ਆ ਗਏ ਸਿੱਧੀ ਸਿਲਾਈ। ਸਿੱਧੀ ਸਿਲਾਈ ਦੋ ਕੁੰਡਿਆਂ ਨਾਲ ਇਹਨਾਂ ਤਿੰਨ ਕੁੰਡਿਆਂ ਨੂੰ ਬਦਲਾਂਗੇ। ਬੈਕ ਸਾਈਡ ਤੋਂ ਸਿਲਾਈ ਲੰਘਾ ਕੇ ਇਸ ਤਰ੍ਹਾਂ ਤਿੰਨ ਕੁੰਡੇ ਫਰੰਟ ਵਾਲੀ ਸਾਈਡ ਤੋਂ, ਇੱਕ ਕੁੰਡੇ ਤੋਂ ਫਿਰ ਤਿੰਨ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਫਿਰ ਦੋ ਕੁੰਡੇ ਸਿੱਧੇ। ਇਹਨਾਂ ਤਿੰਨ ਕੁੰਡਿਆਂ ਨੂੰ ਆਪਾਂ ਆਹ ਦੇਖੋ ਜੀ, ਤਿੰਨ ਕੁੰਡੇ ਫਰੰਟ ਵਾਲੀ ਸਾਈਡ ਤੋਂ ਇਸ ਤਰ੍ਹਾਂ ਬਦਲਾਂਗੇ, ਫਿਰ ਦੋ ਕੁੰਡੇ ਸਿੱਧੇ, ਤਿੰਨ ਕੁੰਡਿਆਂ ਤੋਂ ਫਿਰ ਇੱਕ ਕੁੰਡਾ ਕਰਾਂਗੇ। ਆਹ ਦੇਖੋ ਜੀ, ਧਾਗਾ ਅੱਗੇ ਕਰਕੇ ਚਾਰ ਕੁੰਡੇ ਉਲਟੇ ਬਣਾਵਾਂਗੇ। ਧਾਗਾ ਪਿੱਛੇ ਕਰਾਂਗੇ, ਦੋ ਕੁੰਡਿਆਂ ਨੂੰ ਅਗਲੇ ਤਿੰਨ ਕੁੰਡਿਆਂ ਨਾਲ ਇਸ ਤਰ੍ਹਾਂ ਬਦਲਾਂਗੇ, ਫਿਰ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਦੋ ਕੁੰਡੇ ਸਿੱਧੇ, ਤਿੰਨ ਕੁੰ ਅਗਲੇ ਤਿੰਨ ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਬਦਲਾਂਗੇ। ਫਰੰਟ ਵਾਲੀ ਸਾਈਡ ਤੋਂ ਤਿੰਨ ਕੁੰਡੇ ਲੈ ਕੇ ਦੋ ਕੁੰਡੇ ਪਹਿਲਾਂ ਬਣਾਵਾਂਗੇ, ਫਿਰ ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਚਾਰ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਅਗਲੇ ਕੁੰਡਿਆਂ ਨੂੰ ਆਪਾਂ ਦੋ ਕੁੰਡਿਆਂ ਨੂੰ ਇਸ ਤਰ੍ਹਾਂ ਬਦਲ ਲਵਾਂਗੇ। ਤਿੰਨ ਕੁੰਡਿਆਂ ਤੋਂ ਫਿਰ ਇੱਕ ਕੁੰਡਾ ਕਰਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ। ਧਾਗਾ ਪਿੱਛੇ ਰੱਖ ਕੇ ਅਗਲੇ ਤਿੰਨ ਕੁੰਡਿਆਂ ਨੂੰ ਆਪਾਂ, ਜਿਹੜੇ ਤਿੰਨ ਤਿੰਨ ਕੁੰਡੇ ਆ ਉਹ ਆਪਾਂ ਫਰੰਟ ਵਾਲੀ ਸਾਈਡ ਤੇ ਰੱਖਣੇ ਆ, ਤੇ ਇਹਨਾਂ ਨਾਲ ਆਪਣਾ ਜਿਹੜਾ ਡਿਜ਼ਾਈਨ ਬਹੁਤ ਵਧੀਆ ਆਪਣਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਊਗਾ। ਇਹ ਇੱਕ ਤਰ੍ਹਾਂ ਦਾ ਫਲਾਵਰ ਬਣ ਰਿਹਾ ਆ, ਦੇਖੋ ਜੀ, ਤੇ ਉੱਪਰੋਂ ਇਹ ਡੱਬੀ ਬਣ ਜਾਂਦੀ ਹੈ। ਇਸ ਤੋਂ ਅੱਗੇ ਇਸੇ ਨੂੰ ਹੀ ਆਪਾਂ ਦੇਖੋ ਜੀ ਵਾਰ-ਵਾਰ ਰਿਪੀਟ ਕਰਨਾ। ਇਸ ਤੋਂ ਅੱਗੇ ਆਪਾਂ ਫਿਰ ਪੰਜ ਪੰਜ ਕੁੰਡੇ ਉਲਟੇ ਰੱਖ ਕੇ ਤੇ ਵਿਚਾਲੇ ਜਿਹੜੇ ਚਾਰ ਕੁੰਡੇ ਆ ਉਹਨਾਂ ਨੂੰ ਸਿੱਧੇ ਰੱਖ ਕੇ, ਤੇ ਜਿਹੜੇ ਸਾਈਡਾਂ ਤੇ ਆ ਵਾਲੇ ਫਲਾਵਰ ਵਾਲੇ ਆ ਇਹਨਾਂ ਤੇ ਆਪਾਂ ਇੱਕ ਇੱਕ ਕੁੰਡੇ ਤੋਂ ਫਿਰ ਤਿੰਨ ਤਿੰਨ ਕੁੰਡੇ ਬਣਾ ਲੈਣੇ ਨੇ ਆ, ਦੇਖੋ ਜੀ। ਤੇ ਇਸੇ ਨੂੰ ਹੀ ਆਪਾਂ ਵਾਰ-ਵਾਰ ਰਿਪੀਟ ਕਰਨਾ। ਇਹ ਜਿਹੜੀ ਆਪਣੀ ਡੱਬੀ ਬਣੂਗੀ ਤੇ ਇਹ ਫਲਾਵਰ ਜਿਹੜੇ ਨੇ ਉਹ ਬਦਲ ਬਦਲ ਕੇ ਬਣਦੇ ਜਾਣਗੇ। ਬਣਿਆ ਹੋਇਆ ਇਹ ਡਿਜ਼ਾਈਨ ਬਹੁਤ ਸੋਹਣਾ, ਬਹੁਤ ਪਿਆਰਾ ਲੱਗਦਾ। ਸਕੀਵੀ ਦੇ ਉੱਪਰ ਇਹ ਡਿਜ਼ਾਈਨ ਬਣਿਆ ਹੋਇਆ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਲੱਗਦਾ। ਦੇਖੋ ਜੀ, ਵਾਈਟ ਰੰਗ ਦੀ ਸਕੀਵੀ ਦੇ ਉੱਪਰ ਬਣਿਆ ਹੋਇਆ ਡਿਜ਼ਾਈਨ ਬਹੁਤ ਹੀ ਪਿਆਰਾ ਲੱਗ ਰਿਹਾ। ਬਣਾਉਣਾ ਵੀ ਇਸ ਨੂੰ ਬਿਲਕੁਲ ਆਸਾਨ ਹੈ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ।